ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਟਿਆਲਾ ਸ਼ਹਿਰ ਵਿੱਚ ਹਰਜਸ ਲਾਈਵ ਵੱਲੋਂ, ਹਰਜਸ ਰਿਕਾਰਡਸ ਵੱਲੋਂ ਕੀਰਤਨ ਸਮਾਗਮ ਹੈ ਤੇ ਜਿਸ ਦੇ ਚਲਦਿਆਂ ਸਵਾਮੀ ਦਯਾ ਨੰਦ ਜੀ ਗਦੋਰੀ ਸਾਹਿਬ ਵਾਲੇ ਕੁੱਲੂ ਤੋਂ, ਹਿਮਾਚਲ ਪ੍ਰਦੇਸ਼ ਤੋਂ ਪਟਿਆਲਾ ਵਿਖੇ ਦਰਸ਼ਨਾਂ ਲਈ ਆਏ ਨੇ ਤੇ ਸਮਾਗਮਾਂ ਵਿੱਚ ਹਾਜ਼ਰੀ ਭਰਨ ਲਈ ਆਏ ਨੇ ਤੇ ਨਾਲ ਹੀ ਦਾਸਾਂ ਨੂੰ ਵੀ ਸਮਾਗਮ ਵਿੱਚ ਸੱਦਾ ਮਿਲਿਆ ਹੈ। ਸੋ ਦਰਸ਼ਨ ਕਰਨ ਦੇ ਲਈ ਪਹਿਲਾਂ ਗੁਰਦੁਆਰਾ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਚਰਨ ਛੋਹ ਪ੍ਰਾਪਤ ਸਥਾਨ ਦਰਸ਼ਨ ਕਰਨੇ ਹਨ ਤੇ ਫਿਰ ਬਾਬਾ ਜੀ ਨੇ ਚਰਨ ਆਪਣੇ ਸਥਾਨ 'ਤੇ ਵੀ ਪਾਉਣੇ ਨੇ, ਹਾਜ਼ਰੀਆਂ ਭਰਨੀਆਂ ਹਨ। ਸੋ ਅੱਜ ਦੇ ਇਸ ਵਲੌਗ ਵਿੱਚ ਆਪਾਂ ਬਾਬਾ ਜੀ ਦੇ ਨਾਲ ਦਰਸ਼ਨ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪਟਿਆਲਾ ਸ਼ਹਿਰ ਵਿਖੇ ਹਰਜਸ ਰਿਕਾਰਡਸ ਵੱਲੋਂ ਸਮਾਗਮ ਨੇ ਤੇ ਕੈਂਟ ਯੂਕੇ ਵੱਲੋਂ ਸੁਸਾਇਟੀ ਵੱਲੋਂ ਸਮਾਗਮ ਚੱਲ ਰਹੇ ਨੇ ਤੇ ਸਵਾਮੀ ਦਯਾ ਨੰਦ ਜੀ ਗਦੋਰੀ ਸਾਹਿਬ ਵਾਲੇ ਕੁੱਲੂ ਤੋਂ ਪਟਿਆਲੇ ਸਮਾਗਮਾਂ 'ਚ ਹਾਜ਼ਰੀ ਭਰਨ ਆਏ ਨੇ ਤੇ ਦਾਸਾਂ ਨੇ ਵੀ ਇਸ ਸਮਾਗਮ 'ਚ ਹਾਜ਼ਰੀ ਭਰਨੀ ਹੈ। ਸੋ ਅਸੀਂ ਸ਼੍ਰੀ ਦੁਖਨਿਵਾਰਨ ਸਾਹਿਬ ਕੋਲ ਇਕੱਠੇ ਹੋ ਕੇ ਤੇ ਸਮਾਗਮ ਦੀ ਹਾਜ਼ਰੀ ਭਰਨ ਦੇ ਲਈ ਰਵਾਨਾ ਹੋ ਰਹੇ ਹਾਂ, ਚੱਲ ਰਹੇ ਹਾਂ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਪਾਤਸ਼ਾਹੀ ਨੌਵੀਂ ਚਰਨ ਛੋਹ ਪ੍ਰਾਪਤ ਸਥਾਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਅਸੀਂ ਤੇ ਤਕਰੀਬਨ 9 ਵਜੇ ਤੋਂ ਤਿਆਰ ਹੋ ਗਏ ਸੀ, ਪਰ ਬਾਬਾ ਜੀ ਬਾਹਰੋਂ ਆਏ ਨੇ, ਇਸ ਕਰਕੇ ਥੋੜ੍ਹਾ ਲੇਟ ਹੋ ਗਏ ਤੇ ਸਮਾਂ ਲੱਗ ਗਿਆ। 9 ਵਜੇ ਦਾ ਸਮਾਂ ਰੱਖਿਆ ਸੀ ਅਸੀਂ ਹਾਜ਼ਰੀ ਭਰਨ ਲਈ ਤੇ ਤਕਰੀਬਨ 2 ਘੰਟੇ ਲੇਟ ਹੋ ਗਏ, 11 ਵੱਜ ਗਏ ਨੇ ਤੇ ਹੁਣ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਹਾਜ਼ਰੀ ਭਰਨ ਦੇ ਲਈ ਸਮਾਗਮ ਦੇ ਵਿੱਚ ਪਹੁੰਚੇ ਹਾਂ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ। ਮੈਂ ਪ੍ਰਭ ਜੀ ਹੈ, ਨਾਲ ਰੂਪ ਹੈ ਤੇ ਬਾਬਾ ਜੀ ਦਾ ਵੀ ਜੱਥਾ ਨਾਲ ਆਇਆ ਤੇ ਸਾਰੇ ਰਲ ਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਹਾਜ਼ਰੀ ਭਰ ਰਹੇ ਸਮਾਗਮ ਅੰਦਰ।
ਜਬ ਆਪ ਕੀਆ ਨਿਦਾਨ ਕਰੇ ਅਤਿ ਹੀ ਜਗ ਮੈਂ ਤਬ ਜੂਝ ਮਰੋ। ਨਾ ਡਰੋ ਨਾ ਸਭ ਰਾਜਨ ਕੇ ਰਾਜਾ, ਰਾਜਾ ਨਿਰਾਜ ਪਾਲਾ ਨਿਪਾਲ ਬੋਲੋ। ਦੇਵਾ ਦੇਵ ਉਪਮਾ ਮਹਾਦੇਵਾ, ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ।
ਵਾਹਿ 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 ਵਾਹਿ।
ਜੀ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ।
ਔਰ ਬੜੇ ਸਨਮਾਨ ਦੇ ਸਤਿਕਾਰਯੋਗ ਭਾਈ ਅਨੰਤਵੀਰ ਸਿੰਘ ਜੀ ਐਲੇ ਵਾਲੇ, ਮੈਕਸਨ ਜਿੱਥੇ ਇਹਨਾਂ ਨੂੰ ਮਿਲਦਾ ਹੋਣਾ ਹੈ, ਜਿੱਥੋਂ ਇਹਨਾਂ ਸਿੱਖਿਆ ਪ੍ਰਾਪਤ ਕੀਤੀ, ਇਹਨਾਂ ਦੇ ਦਾਦਾ ਸ਼੍ਰੀ ਉਸਤਾਦ ਪ੍ਰਿੰਸੀਪਲ ਬਲਦੇਵ ਸਿੰਘ ਜੀ, ਜਿਨ੍ਹਾਂ ਦੀ ਗੋਦ ਦੇ ਵਿੱਚ ਬਹਿ ਕੇ ਇਹਨਾਂ ਨੇ ਆਨੰਦ ਮਾਣਿਆ, ਉਹ ਵੀ ਪੰਥ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੇ ਹਸਤੀਆਂ ਦੇ ਵਿੱਚੋਂ ਇੱਕ ਸਨ।
ਸਮਾਗਮ ਤੋਂ ਹਾਜ਼ਰੀ ਭਰ ਕੇ ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲੱਗੇ ਤੇ ਦਰਬਾਰ ਸਾਹਿਬ ਜੀ ਦੇ ਦਰਸ਼ਨਾਂ ਤੋਂ ਬਾਅਦ ਸ਼੍ਰੀ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਹਾਜ਼ਰੀ ਭਰੀ ਤੇ ਫਿਰ ਬਾਬਾ ਜੀ ਤੋਂ ਫਤਿਹ ਬੁਲਾ ਕੇ ਅਸੀਂ ਛੁੱਟੀ ਲਈ ਤੇ ਆਪਣੇ ਅਸਥਾਨ ਵੱਲ ਨੂੰ, ਗੁਰਦੁਆਰਾ ਸਾਹਿਬ ਵੱਲ ਨੂੰ ਆਉਣ ਦੀ ਤਿਆਰੀ ਕੀਤੀ, ਕਿਉਂਕਿ ਕੱਲ੍ਹ ਬਾਬਾ ਜੀ ਨੇ ਆਪਣੇ ਅਸਥਾਨ 'ਤੇ ਵੀ ਹਾਜ਼ਰੀ ਭਰਨੀ ਹੈ ਤੇ ਉਹਨਾਂ ਦੀ ਵੀ ਫਿਰ ਸਵੇਰੇ ਤਿਆਰੀ ਕਰਨੀ ਹੈ। ਲੋ ਜੀ, ਅੱਜ ਆਏ ਨੇ ਬਾਬਾ ਜੀ ਸਵਾਮੀ ਦਯਾਨੰਦ ਜੀ ਗਦੋਰੀ ਸਾਹਿਬ ਕੁੱਲੂ ਤੋਂ ਤੇ ਨਾਲ ਉਹਨਾਂ ਦੇ ਨੇ ਬਾਬਾ ਸੁਰਜੀਤ ਸਿੰਘ ਜੀ ਹੀਰਾ ਊਨਾ ਸਾਹਿਬ ਤੋਂ, ਤੇ ਜੋ ਬਾਬਾ ਜੀ ਦੇ ਨਾਲ ਹੀ ਤਕਰੀਬਨ ਹੁੰਦੇ ਨੇ, ਤੇ ਉਹ ਵੀ ਅੱਜ ਹਾਜ਼ਰੀ ਭਰਨ ਲਈ ਦਰਬਾਰ 'ਚ ਹਾਜ਼ਰੀ ਭਰਨ ਲਈ ਪੁੱਜੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਮੱਥਾ ਟੇਕ ਰਹੇ ਤੇ ਨਤਮਸਤਕ ਹੋ ਰਹੇ ਨੇ।
ਤਾਸ ਬਾਸ ਮਮ ਵਤਦਾ ਹੈ ਜਾ ਕੇ ਨਾਮ ਸ੍ਰੀ ਚੰਦ। ਸੀਸ ਜਟਾ ਕਾ ਮੁਕਟ ਹੈ ਮਸਤਕ ਸੋਹੇ ਚੰਦ, ਹਿਰਦੇ ਮੇ ਆਕੇ ਬਸੋ ਸਿ ਗੁਰੂ ਨਾਨਕ ਨੰਦ। ਨਾਨਕ ਪੂਤ ਸ੍ਰੀ ਚੰਦ ਦੀਨ ਬੰਧੂ ਅਵਤਾਰ, ਭਗਤਨ ਕੇ ਹਿਰਦੇ ਮੈਂ ਆਕੇ ਬਸੋ ਸ੍ਰੀ ਸੰਤਨ ਕਾ ਆਧਾਰ। ਸਾਚਾ ਸਾਹਿਬ ਏਕ ਹੈ ਸ਼ਬਦ ਵਿਜਾਣਨ ਹਾਰ, ਦਾ ਜੰਤਰ ਆਪਣਾ ਕਰ ਲੈ ਮੋਹਿ ਤੂੰ ਵਾਰ। ਮੈਂ ਅਤਿ ਦੀਨ ਬੜੀ ਤੂੰ ਦਾਸ ਆਪਣਾ ਕਰ ਜਾਣ, ਪਾਰ ਕਰੋ ਸ੍ਰੀ ਸ੍ਰੀ ਚੰਦ ਦਰਬਾਰ। ਸਾਤ ਲੋਕ ਕੇ ਪਨ ਪਤਾਲ ਲੋਕ ਕੇ ਖੰਡ ਪ੍ਰਕਾਸ਼।
ਵਾਰ ਵਾਰ ਮੇਰੀ ਵੰਦਨਾ ਹੈ ਸ੍ਰੀ ਗੁਰੂ ਨਾਨਕ ਨੰਦ ਸਾਹਿਬ ਵਾਰ ਨਹਾਉ ਸੇ ਸਰੂਪ ਸ੍ਰੀ ਚੰਦ। ਵਿਸ਼ਨੂੰ ਰੂਪ ਗੁਰੂ ਨਾਨਕ ਸ਼ੇਸ਼ ਰੂਪ ਸ੍ਰੀ ਚੰਦ, ਏਕ ਰੂਪ ਤੇ ਰਹੇ ਸੋ ਗੁਰੂ ਨਾਨਕ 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 ਦੇ ਮਹਾਰਾਜ। ਸੰਤ ਭਗਵਾਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ, ਸੱਚਖੰਡ ਵਾਸੀ ਸੰਤ ਬਾਬਾ ਪ੍ਰਕਾਸ਼ ਸਿੰਘ ਜੀ ਮਹਾਰਾਜ ਜੀ। ਆਪ ਜੀਆਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਗੁਰੂ ਮਹਾਰਾਜ ਜੀ ਇੱਥੇ ਹਾਜ਼ਰੀਆਂ ਭਰਨ, ਆਪ ਜੀ ਕਿਰਪਾ ਕਰੋ। ਦਰਾਈ ਸੰਗਵਾਨ ਕਲਣੀ ਗੁਰੂ ਮਹਾਰਾਜ ਅਸਥਾਨ ਨੂੰ ਚੜ੍ਹਦੀ ਕਲਾ ਰੱਖਣੀ ਬਾਬਾ।
ਰਾਤੀ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਸਮਾਗਮ ਸੀ ਤੇ ਬਾਬਾ ਜੀ ਆਏ ਸੀ, ਨਾਲ ਉਹਨਾਂ ਦਾ ਜੱਥਾ ਤੇ ਨਾਲ ਬਾਬਾ ਸੁਰਜੀਤ ਸਿੰਘ ਜੀ ਹੀਰਾ, ਉਹ ਵੀ ਊਨਾ ਸਾਹਿਬ ਵਾਲੇ, ਉਹ ਵੀ ਆਏ ਸੀਗੇ ਤੇ ਸਮਾਗਮ 'ਤੇ। ਫਿਰ ਸਵੇਰੇ ਸਾਡੀ ਗੱਲ ਹੋ ਗਈ ਸੀ ਵੀ ਇਕੱਠੇ ਚੱਲਾਂਗੇ ਦਰਸ਼ਨ ਕਰਨ ਦੇ ਲਈ, ਤੇ ਫਿਰ ਰਾਤ ਦਰਸ਼ਨਾਂ ਤੋਂ ਬਾਅਦ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਚਲੋ ਸਵੇਰੇ ਚਰਨ ਪਾ ਕੇ ਜਾਣਾ, ਤੇ ਬਾਬਾ ਜੀ ਨੇ ਅੱਜ ਹਾਜ਼ਰੀ ਭਰੀ ਹੈ। ਸੋ ਜੀ ਆਇਆਂ ਨੂੰ ਤੇ ਧੰਨਵਾਦ ਬਾਬਾ ਜੀ ਦਾ, ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਸੰਤਾਂ ਮਹਾਂਪੁਰਸ਼ਾਂ ਦੇ ਮੇਲੇ ਕਰਾਉਂਦੇ ਰਹਿਣ, ਕਿਉਂਕਿ ਹਰ ਗੁਰਸਿੱਖ ਦੀ ਆਵਾਜ਼ ਵੀ ਰੋਜ਼ ਦੀ ਅਰਦਾਸ ਹੈ, ਨਿੱਤ ਦੀ ਅਰਦਾਸ ਹੈ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਹੇ ਵਾਹਿਗੁਰੂ, ਉਹਨਾਂ ਰੂਹਾਂ ਨੂੰ ਹੀ ਮੇਲੋ ਜਿਨ੍ਹਾਂ ਦੇ ਮਿਲਿਆਂ ਤੁਹਾਡਾ ਨਾਮ ਚਿੱਤ ਆਵੇ। ਤੇ ਬਾਬਾ ਸ਼੍ਰੀ ਚੰਦਰ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦੇ ਹਾਂ ਕਿ ਸਦਾ ਆਪਣੇ ਪਿਆਰਿਆਂ ਦੇ ਮੇਲ ਕਰਾਉਂਦੇ ਰਿਹਾ ਕਰੋ, ਤਾਂ ਜੋ ਭਾਵਨਾ ਹੈ ਬੰਦੇ ਦੀ ਬਣੀ ਰਹਿੰਦੀ ਹੈ, ਪ੍ਰੇਮ ਭਾਵਨਾ ਬਣੀ ਰਹਿੰਦੀ ਹੈ। ਨਾਲੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕੀਤਿਆਂ ਬੰਦੇ ਦੇ ਅਨੇਕਾਂ ਪਾਪ ਕਰਮ ਨਾਸ਼ ਹੁੰਦੇ ਨੇ ਤੇ ਪੋਜ਼ੀਟਿਵ ਐਨਰਜੀ ਵਾਈਬਸ ਮਿਲਦੀਆਂ ਨੇ ਤੇ ਮਨ ਜੁੜਦਾ ਹੈ ਗੁਰਬਾਣੀ ਪੜ੍ਹਨ ਦੇ ਲਈ, ਨਾਮ ਜਪਣ ਦੇ ਲਈ ਪ੍ਰੇਰਨਾ ਮਿਲਦੀ ਰਹਿੰਦੀ ਹੈ। ਸੋ ਬਾਬਾ ਜੀ ਆਏ ਨੇ ਚੱਲ ਕੇ ਤੇ ਨਾਲ ਸੰਗਤ ਆਈ, ਨਾਲ ਉਹਨਾਂ ਦਾ ਜੱਥਾ ਆਇਆ ਹੈ। ਸਾਰਿਆਂ ਨੂੰ ਜੀ ਆਇਆਂ ਨੂੰ ਕੀਤਾ ਤੇ ਬਾਬਾ ਜੀ ਨੇ ਕੁਛ ਸਮਾਂ ਸਾਡੇ ਨਾਲ ਬਤੀਤ ਕੀਤਾ ਅੰਦਰ ਬੈਠ ਕੇ ਤੇ ਜਲ ਪਾਣੀ ਛਕਿਆ। ਉਸ ਤੋਂ ਉਪਰੰਤ ਬਾਬਾ ਜੀ ਨੇ ਅੱਗੇ ਜਾਣਾ ਸੀਗਾ ਸੁੰਦਰ ਨਗਰ। ਸੁੰਦਰ ਨਗਰ ਉਹਨਾਂ ਦਾ ਕੋਈ ਸਮਾਗਮ ਸੀ, ਸੋ ਉਹਨਾਂ ਨੇ ਤਿਆਰੀ ਕੀਤੀ। ਸੋ ਬਹੁਤ ਬਹੁਤ ਬਾਬਾ ਜੀ ਦਾ ਧੰਨਵਾਦ। ਸੰਗਤ ਵੀ ਪਟਿਆਲੇ ਤੋਂ ਕਈ ਬਾਬਾ ਜੀ ਦੇ ਮਿਲਣ ਵਾਲੇ ਦਰਸ਼ਨ ਕਰਨ ਲਈ ਆਏ ਨੇ ਤੇ ਉਹ ਵੀ ਹਾਜ਼ਰੀਆਂ ਪਾ ਰਹੇ ਨੇ। ਬਾਬਾ ਸੁਰਜੀਤ ਸਿੰਘ ਜੀ ਦਾ ਸਤਿਕਾਰ ਕੀਤਾ ਜਾ ਰਿਹਾ ਤੇ ਨਾਲ ਬਾਬਾ ਜੀ ਦਾ ਸਤਿਕਾਰ ਕੀਤਾ ਜਾ ਰਿਹਾ।